ਕਾਤਲ ਦਾ ਕੈਮਰੇ ਤੇ ਕਬੂਲਨਾਮਾ,
ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਰਾੜਾ ਨਾਲ।
ਹਾਂ ਮੈਂ ਕੀਤਾ ਹੈ ਕਤਲ।
ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ।
ਕਾਤਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ।
ਰਿਵਾਲਵਰ ਦਿਖਾਉਂਦਾ ਸੀ, ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ।
ਜੀ ਹਾਂ, ਬੀਤੇ ਦਿਨੀ ਜਗਰਾਉਂ ਦੇ ਕੋਠੇ ਸ਼ੇਰਗੰਜ 'ਚ ਇੱਕ ਸ਼ਖਸ ਦਾ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ ਸੀ। ਪਹਿਲਾਂ ਇਸ ਨੌਜਵਾਨ ਨਾਲ ਜੰਮ ਕੇ ਕੁੱਟਮਾਰ ਕੀਤੀ ਗਈ ਤੇ ਫਿਰ ਉਸ ਦੀ ਗੱਡੀ ਨੂੰ ਅੱਗ ਦੇ ਹਵਾਲੇ ਕਰ ਦਿੱਤਾ ਗਿਆ। ਜਸਕਿਰਤ ਸਿੰਘ ਨਾਮ ਦੇ ਇਸ ਨੌਜਵਾਨ ਨੇ ਇਲਾਜ ਦੌਰਾਨ ਦਮ ਤੋੜ ਦਿੱਤਾ। ਹੁਣ ਇਸ ਵਾਰਦਾਤ ਨਾਲ ਜੁੜੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ, ਜਿਸ 'ਚ ਇੱਕ ਸ਼ਖਸ ਕਬੂਲਦਾ ਨਜ਼ਰ ਆ ਰਿਹਾ ਹੈ ਕਿ ਉਸੇ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਸਕਿਰਤ ਦਾ ਕਤਲ ਕੀਤਾ ਹੈ।
ਬਾਈ ਜੀ, ਮੈਂ ਜੱਸੇ ਦਾ ਕਤਲ ਕੀਤਾ, ਮੈਂ ਇਕੱਲੇ ਨੇ ਕੀਤਾ। ਬਾਈ ਜੀ, ਇਹਨੂੰ ਬੜਾ ਸਮਝਾਇਆ ਸੀ ਅਸੀਂ, ਬਾਈ ਨਾ ਪੰਗੇ ਲੈ, ਨਾ ਲੈ। ਇਹ ਸਾਡੀ ਦੁਕਾਨ ਦੇ ਮੂਹਰੇ ਗੱਡੀਆਂ ਲਾਉਂਦਾ ਸੀ, ਰਿਵਾਲਵਰ ਦਿਖਾਉਂਦਾ ਸੀ। ਅੱਜ ਦੇਖੋ ਇਹਦਾ ਰਿਵਾਲਵਰ ਮੇਰੇ ਹੱਥ 'ਚ ਹੀ ਆ। ਇਹਦੇ ਇੱਕ ਸਾਲੇ ਤੋਂ ਗੋਲੀ ਚੱਜ ਨਾਲ ਨਹੀਂ ਚੱਲੀ। ਤੈਨੂੰ ਅਸੀਂ ਕਹੀ ਜਾਂਦੇ ਆ ਗਲਤ ਨਾ ਕੰਮ ਕਰ, ਨਾ ਕਰ। ਬਹੁਤ ਇਹਨੂੰ ਮੈਂ ਬੜਾ ਸਮਝਾਇਆ। ਮਨ ਦੁਖੀ ਦੀ ਗੱਲ, ਅੱਜ ਬੰਦਾ ਸਾਡੇ ਮਰ ਗਿਆ, ਅਸੀਂ ਵੀ ਬਰਬਾਦ ਹੋ ਗਏ, ਉਹ ਵੀ ਬਰਬਾਦ ਹੋ ਗਿਆ। ਸਾਡਾ ਬਾਪੂ ਅੱਜ ਵੀ ਦੋ ਤਿੰਨ ਵਾਰੀ ਜਾ ਕੇ ਆਇਆ ਇਹਨਾਂ ਦੇ ਘਰੇ। ਇਹ ਪਤੰਦਰ ਦੇ ਹੰਕਾਰੇ ਹੋਏ ਅੱਜ ਇਹਨਾਂ ਦਾ ਕੰਡਾ ਕੱਢਤਾ। ਅਸੀਂ ਤਾਂ ਖੰਡਿਆਂ ਨਾਲ ਹੀ ਮਾਰਤਾ ਰਾੜਾ ਨਾਲ। ਇਹ ਬੜਾ ਸਮਝਾਇਆ ਸੀ ਬਾਈ।
ਜਸਕਿਰਤ ਦੇ ਪਰਿਵਾਰ ਦੇ ਵੱਲੋਂ ਹੁਣ ਇਨਸਾਫ ਤੇ ਮੁਲਜ਼ਮਾਂ ਖਿਲਾਫ ਸਖਤ ਕਾਰਵਾਈ ਕੀਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ।
ਮੰਗਲਵਾਰ ਨੂੰ ਜੀ ਇਹ ਵਾਰਦਾਤ ਹੋ ਗਈ ਰਾਤ ਨੂੰ ਨੌ ਕੁ ਵਜੇ, ਸਾਢੇ ਕੁ ਅੱਠ ਵਜੇ ਜੀ ਮੈਂ ਵੀਰੇ ਕੋਲੋਂ ਹੀ ਗਿਆ ਵਾਂ। ਵੀਰਾ ਸੀਗਾ ਭੰਡਾਰੀ ਮਾਰਕੀਟ ਜਗਰਾਉਂ। ਜੋ ਮਤਲਬ ਰਾਹ 'ਚ ਜਦੋਂ ਜਾ ਰਹੇ ਸੀਗੇ, ਰਾਹ 'ਚ ਹੀ ਵੀਰਾ ਇੱਧਰ ਨੂੰ ਆ ਰਿਹਾ ਹੋਣਾ ਘਰ ਨੂੰ, ਅਤੇ ਉਹ ਗੱਡੀ ਨੂੰ ਅੱਗ ਲੱਗੀ ਪਈ ਸੀਗੀ ਜੀ। ਵੀਰਾ ਮੂਹਰੇ ਪਿਆ ਸੀਗਾ ਜੀ, ਤੜਫੀ ਜਾਂਦਾ ਸੀ ਵਿਚਾਰਾ। ਮੇਰੇ ਖਿਆਲ ਨਾਲ ਪੰਦਰਾਂ ਵੀਹ ਜਾਣੇ ਕੋਲੇ ਖੜ੍ਹੇ ਹੋਣਗੇ ਜੀ, ਲੋਕੀ ਮੂਵੀਆਂ ਬਣਾਈ ਜਾਂਦੇ ਸੀਗੇ। ਕਿਸੇ ਨੇ ਜੀ ਉਹਨੂੰ ਚੱਕਿਆ ਨਹੀਂ, ਨਾ ਉਹਨੂੰ ਪਾਣੀ ਪਿਆਇਆ, ਪੱਟੀ ਕੀਤੀ, ਕੁਛ ਵੀ ਨਹੀਂ ਕੀਤਾ ਜੀ। ਕਿਸੇ ਨੇ ਫੋਨ ਤੱਕ ਨਹੀਂ ਕੀਤਾ ਜੀ ਸਾਨੂੰ ਵੀ ਸਾਡੇ ਘਰੇ ਫੋਨ ਲਾ ਦੇਣ, ਕਿਉਂਕਿ ਪਿੰਡ ਦਾ ਬੰਦਾ ਸੀਗਾ ਜੀ, ਐਂ ਤਾਂ ਪਤਾ ਹੀ ਹੁੰਦਾ ਵੀ ਪਿੰਡ ਦਾ ਹੀ ਆ।
ਅਸੀਂ ਪੁ- ਪੁਲਿਸ ਤੋਂ ਮੰਗ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ ਜੀ, ਜਲਦੀ ਤੋਂ ਜਲਦੀ।
ਉਧਰ ਪੁਲਿਸ ਦਾ ਕਹਿਣਾ ਹੈ ਕਿ ਜਿਸ ਸ਼ਖਸ ਦੀ ਵੀਡੀਓ ਵਾਇਰਲ ਹੋ ਰਹੀ ਹੈ, ਉਹੀ ਮਾਮਲੇ ਦਾ ਮੁੱਖ ਮੁਲਜ਼ਮ ਹੈ, ਜਿਸ ਨੂੰ ਕਾਬੂ ਵੀ ਕਰ ਲਿਆ ਗਿਆ ਤੇ ਉਸ ਦੇ ਕੋਲੋਂ ਮ੍ਰਿਤਕ ਦਾ ਪਿਸਤੌਲ ਵੀ ਬਰਾਮਦ ਕਰ ਲਿਆ ਗਿਆ।
ਮੌਕੇ ਤੇ ਤਫਤੀਸ਼ ਸ਼ੁਰੂ ਕੀਤੀ ਗਈ। ਫਾਦਰ ਦੇ ਬਿਆਨ, ਫਾਦਰ ਨੇ ਵੀ ਆ ਕੇ ਬਿਆਨ ਲਿਖਾਏ ਤਾਂ ਫਿਗਰ ਆਊਟ ਹੋਇਆ ਕਿ ਇੱਕ ਬੰਦਾ ਹੈਗਾ ਜਿਹਦਾ ਨਾਮ ਰਮਨਦੀਪ ਹੈ ਤੇ ਉਹ ਆਪਣੇ ਸੂ ਸਾਥੀਆਂ ਨਾਲ ਉਹਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਤਫਤੀਸ਼ ਨੂੰ ਅੱਗੇ ਤਫਤੀਸ਼ ਕਰਨ ਲਈ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ। ਸਵੇਰੇ ਅ, ਜਿਹੜਾ ਮੇਨ ਦੋਸ਼ੀ ਹੈ ਰਮਨਦੀਪ, ਉਹਨੂੰ ਅਰੈਸਟ ਕਰ ਲਿਆ ਹੈ। ਇਸ ਨੂੰ ਤੀਹ ਜਿਹੜਾ ਮੁਕੱਦਮਾ ਨੰਬਰ ਹੈਗਾ ਇੱਕ ਸੌ ਤਿਹੱਤਰ ਬਟਾ ਪੱਚੀ ਅੰਡਰ ਇੱਕ ਸੌ ਤਿੰਨ, ਇੱਕ ਸੌ ਨੱਬੇ, ਇੱਕ ਸੌ ਇਕਾਨਵੇਂ, ਤਿੰਨ ਸੌ ਚੌਵੀ ਚਾਰ ਬੀ ਐਨ ਐਸ, ਉਹਦੇ ਵਿੱਚ ਇਹਦੀ ਗ੍ਰਿਫਤਾਰੀ ਹੋ ਗਈ ਹੈ, ਜਿਹੜਾ ਮੇਨ ਦੋਸ਼ੀ ਹੈ।
ਜੀ ਹਾਂ, ਇਸ ਵਾਰਦਾਤ ਨੇ ਪੂਰੇ ਇਲਾਕੇ 'ਚ ਸਨਸਨੀ ਜ਼ਰੂਰ ਫੈਲਾ ਦਿੱਤੀ ਹੈ। ਮੁਲਜ਼ਮ ਦੇ ਕਬੂਲਨਾਮੇ ਵਾਲੀ ਵੀਡੀਓ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿਸ ਤੋਂ ਲੱਗਦਾ ਹੈ ਕਿ ਕਿਸੇ ਪੁਰਾਣੀ ਰੰਜਿਸ਼ ਦੇ ਚਲਦਿਆਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਪੁਲਿਸ ਹੁਣ ਇਹ ਪਤਾ ਲਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਇਸ ਵਾਰਦਾਤ 'ਚ ਹੋਰ ਕੌਣ-ਕੌਣ ਸ਼ਾਮਲ ਹੈ। PTC News ਦੇ ਲਈ ਜਗਰਾਉਂ ਤੋਂ ਹੇਮਰਾਜ ਬੱਬਰ ਦੀ ਰਿਪੋਰਟ।